ਅੱਜ ਮੈਂ ਤੁਹਾਨੂੰ ਜੂਨ ਦੇ ਮਹੀਨੇ 'ਚ ਪਹਾੜਾਂ 'ਚ ਪੈਂਦੀ ਬਰਫ਼ ਦੇ ਦਰਸ਼ਨ ਕਰਾਉਣੇ ਆ। ਜਨਤਾ ਨੇ ਕਮਲਾ ਕਰਤਾ ਪੁੱਛ ਪੁੱਛ ਕੇ, ਜੱਗੀ ਬਾਈ ਬਰਫ਼ ਕਿੱਥੇ ਮਿਲੂ? ਅੱਜ ਸਵੇਰ ਦੇ 5 ਵਜੇ ਮੈਂ ਇਸ ਕਰਕੇ ਉੱਠਿਆ, ਆਪਾਂ ਜਾਣਾ ਮਨਾਲੀ ਤੋਂ 170 ਕਿਲੋਮੀਟਰ ਅੱਗੇ ਬਾਰਾਲਾਚਾ ਨਾਮ ਦੀ ਜਗ੍ਹਾ ਤੇ। ਪਹਿਲਾਂ ਜਾਵਾਂਗੇ ਅਟਲ ਟਨਲ। ਟਾਈਮ ਨਾਲ ਨਿਕਲ ਜਾਓ, ਨਹੀਂ ਤਾਂ ਸਾਰਾ ਦਿਨ ਟ੍ਰੈਫਿਕ 'ਚ ਫਸੇ ਰਹੋਗੇ। ਸਵੇਰ ਦੇ 6 ਵਜੇ ਤੇ ਆਪਾਂ ਨੂੰ ਰੋਡ ਜਮਾਂ ਸਾਫ਼ ਮਿਲਿਆ। ਮਨਾਲੀ ਤੋਂ ਅਟਲ ਟਨਲ ਅੱਧੇ ਘੰਟੇ 'ਚ ਪਹੁੰਚ ਚੁੱਕੇ ਹਾਂ। ਅਟਲ ਟਨਲ ਕ੍ਰਾਸ ਕਰਕੇ ਤੁਸੀਂ ਜਾਣਾ ਮਨਾਲੀ ਲੇਹ ਹਾਈਵੇ ਤੇ। ਸਵੇਰ ਦਾ ਮੌਸਮ ਵੀ ਕਮਾਲ ਦਾ ਹੁੰਦਾ ਮਿੱਤਰੋ। ਤੇ ਨਾਲ ਹੀ ਮੁੰਡੇ ਕਹਿੰਦੇ, ਜੱਗੀ ਬਾਈ ਭੁੱਖ ਲੱਗੀ ਆ। ਮੈਂ ਲਾਈ ਗੱਡੀ ਸਾਈਡ ਤੇ। ਅੱਜ ਮੁੰਡਿਆਂ ਨੂੰ ਚਾਹ ਨਾਲ ਆਮਲੇਟ ਖਵਾਵਾਂਗੇ, ਫੁੱਲ ਹੈਲਦੀ ਬ੍ਰੇਕਫਾਸਟ ਤੇ ਨਾਲ ਘੈਂਟ ਜਿਹਾ ਵਿਊ। ਅੱਗੇ ਚੱਲ ਕੇ ਤੁਸੀਂ ਲਾਹੌਲ ਵੈਲੀ 'ਚ ਐਂਟਰ ਹੋ ਜਾਣਾ ਤੇ ਤੁਹਾਨੂੰ ਮਿਲੂ ਸ਼ੀਸ਼ੂ ਨਾਮ ਦਾ ਛੋਟਾ ਜਿਹਾ ਸ਼ਹਿਰ, ਜਿਹੜਾ ਆਪਣੇ ਆਹ ਵਾਲੇ ਵਾਟਰਫਾਲ ਲਈ ਬਹੁਤ ਫੇਮਸ ਆ, ਜਿਹਨੂੰ ਸ਼ੀਸ਼ੂ ਵਾਟਰਫਾਲ ਕਹਿੰਦੇ। ਇਹ ਨਜ਼ਾਰਾ ਤੁਹਾਨੂੰ ਹਾਈਵੇ ਤੇ ਖੜਿਆਂ ਨੂੰ ਮਿਲ ਜਾਣਾ। ਥੋੜਾ ਅੱਗੇ ਵੱਲ ਵਧੇ ਆ ਤੇ ਰੋਡ ਤੇ ਟ੍ਰੈਫਿਕ ਦਿਖਣਾ ਸ਼ੁਰੂ ਹੋ ਗਿਆ। ਹਜੇ ਸਵੇਰ ਦੇ 8 ਹੀ ਵਜੇ ਆ ਤੇ ਆਪਣਾ ਸਫ਼ਰ ਹਜੇ 82 ਕਿਲੋਮੀਟਰ ਦਾ ਬਾਕੀ ਆ, ਪਰ ਨਜ਼ਾਰਾ ਬਹੁਤ ਆ ਰਿਹਾ ਸੀ। ਨਾਲ ਹੀ ਨਜ਼ਾਰਿਆਂ ਤੇ ਪਾਣੀ ਫਿਰ ਗਿਆ, ਗੰਦੀ ਜਿਹੀ ਰੋਡ ਆ ਗਈ। ਹੁਣ ਆਪਾਂ ਦਾਰਚਾ ਨਾਮ ਦੀ ਜਗ੍ਹਾ ਤੇ ਪਹੁੰਚ ਚੁੱਕੇ ਆ ਤੇ ਇੱਥੇ ਮਿਲੂ ਮਨਾਲੀ ਲੇਹ ਹਾਈਵੇ ਦਾ ਸਭ ਤੋਂ ਲੰਮਾ ਪੁਲ। ਇਹ ਵੀ ਅਜੂਬਾ ਹੀ ਆ। ਨਾਲ ਹੀ ਅਸਲੀ ਐਡਵੈਂਚਰ ਸ਼ੁਰੂ ਹੋ ਜਾਂਦਾ। ਕਈ ਜਗ੍ਹਾ ਤੇ ਕੱਚਾ ਰੋਡ ਆਉਂਦਾ ਤੇ ਉੱਤੋਂ ਨਾਲ ਹੀ ਸੜਕ ਦੇ ਉੱਪਰੋਂ ਚੱਲਦਾ ਝਰਨਾ ਕ੍ਰਾਸ ਕਰਨਾ ਪੈਂਦਾ। ਰਸਤੇ 'ਚ ਤੁਹਾਨੂੰ ਮਿਲੂ ਦੀਪਕ ਤਾਲ ਨਾਮ ਦੀ ਲੇਕ, ਜਿਹਨੂੰ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ। ਸੱਚੀ ਕਹਿਣਾ ਬਾਈ, ਤੁਹਾਡਾ ਇੱਥੋਂ ਜਾਣ ਨੂੰ ਦਿਲ ਨਹੀਂ ਕਰਨਾ। ਕੱਚ ਵਰਗਾ ਨੀਲਾ ਪਾਣੀ ਤੇ ਉੱਤੋਂ ਮੈਂ ਨਾਲ ਹੀ ਲੇਕ ਦੇ ਕੰਢੇ ਚਾਹ ਧਰ ਲਈ। ਚਲੋ ਹੁਣ ਅੱਗੇ ਚੱਲਦੇ ਆਂ ਬਾਰਾਲਾਚਾ। ਆਪਾਂ ਨੂੰ 30 ਕਿਲੋਮੀਟਰ ਰਹਿ ਗਿਆ, ਪਰ ਆਹ ਟ੍ਰੈਫਿਕ ਕਰਕੇ 1 ਘੰਟਾ ਹੋਰ ਲੱਗ ਗਿਆ, ਕਿਉਂਕਿ ਆਹ ਸੜਕ ਟੁੱਟ ਚੁੱਕੀ ਆ, ਜਿਹਦੇ ਕਰਕੇ ਟ੍ਰੈਫਿਕ ਵਨ ਵੇ ਹੋਇਆ ਪਿਆ ਸੀ। ਪਰ ਹੁਣ ਦਿਲ ਖੁਸ਼ ਹੋ ਚੁੱਕਿਆ ਸੀ, ਕਿਉਂਕਿ ਸੜਕ ਤੇ ਪਈ ਬਰਫ਼ ਨਜ਼ਰ ਆਉਣ ਲੱਗ ਪਈ ਸੀ। ਆਹ ਵੀ ਇਹ ਸਫ਼ਰ ਦਾ ਮੇਨ ਪੁਆਇੰਟ ਆ। ਇਹ ਵਾਟਰ ਕ੍ਰਾਸਿੰਗ ਕਰਨ ਲਈ ਕਈ ਲੋਕ ਆਪਣੀ ਗੱਡੀਆਂ ਦੇ ਬੰਪਰ ਭੰਨਦੇ ਆ। ਧਿਆਨ ਨਾਲ ਲੰਘਿਓ ਮਿੱਤਰੋ ਇੱਥੋਂ। ਹੁਣ ਬਰਫ਼ ਦਾ ਲੈਵਲ ਤੇ ਮੇਰੀ ਖੁਸ਼ੀ ਦੋਨੋਂ ਵੱਧ ਰਹੇ ਸੀ, ਕਿਉਂਕਿ ਜੂਨ ਮਹੀਨੇ 'ਚ ਮੈਂ ਤੁਹਾਨੂੰ ਬਰਫ਼ ਦਿਖਾਤੀ ਮਿੱਤਰੋ। ਰਸਤੇ 'ਚ ਤੁਹਾਨੂੰ ਇੱਕ ਹੋਰ ਲੇਕ ਮਿਲੂ, ਜਿਹਦਾ ਨਾਮ ਆ ਸੂਰਜਤਾਲ। ਇਹ ਵੀ ਬਹੁਤ ਸੋਹਣੀ ਆ। ਫਾਈਨਲੀ ਮਿੱਤਰੋ, ਬਾਰਾਲਾਚਾ ਪਹੁੰਚ ਚੁੱਕਿਆ ਤੇ ਆਪਾਂ ਇਸ ਟਾਈਮ 16,040 ਫੁੱਟ ਦੀ ਹਾਈਟ ਤੇ ਖੜੇ ਆ, ਜਿੱਥੇ ਲੋਕ ਬਹੁਤ ਘੱਟ ਪਹੁੰਚਦੇ ਆ। ਜਿੰਨਾ ਵੀ ਟੂਰਿਸਟ ਇੱਥੇ ਆਇਆ ਸੀ, ਬਰਫ਼ ਦੇ ਪੂਰੇ ਮਜ਼ੇ ਲੈ ਰਿਹਾ ਸੀ। ਹੁਣ ਆਪਾਂ ਵਾਪਿਸ ਵੱਲ ਨੂੰ ਵਧਾਂਗੇ, ਕਿਉਂਕਿ ਰਹਿਣ ਦਾ ਕੋਈ ਜੁਗਾੜ ਨਹੀਂ ਸੀ ਇੱਥੇ। ਵਾਪਿਸ ਆਉਂਦਿਆਂ ਨੂੰ ਮੀਂਹ ਪੈਣ ਲੱਗ ਪਿਆ, ਜਿਹਦੇ ਕਰਕੇ ਰੋਡ ਤੇ ਵਗਦੇ ਝਰਨਿਆਂ 'ਚ ਪਾਣੀ ਵੱਧਦਾ ਸਾਫ਼ ਦਿਖ ਰਿਹਾ ਸੀ। ਅੱਜ ਦਾ ਸਟੇ ਆਪਾਂ ਟਾਂਡੀ ਪਿੰਡ 'ਚ ਸੇਬਾਂ ਦੇ ਬਗੀਚੇ 'ਚ ਬਣੇ ਹੋਮ ਸਟੇ 'ਚ ਕਰਾਂਗੇ। ਤੁਸੀਂ ਜਦੋਂ ਟ੍ਰਿਪ ਪਲਾਨ ਕਰਨਾ, ਬਸ ਇੱਕੋ ਨਾਮ ਯਾਦ ਰੱਖਣਾ, ਰਾਈਡ ਵਿਦ ਜੱਗੀ, ਕਿਉਂਕਿ ਤੁਹਾਨੂੰ ਘੁਮਾਉਣ ਦੀ ਜ਼ਿੰਮੇਵਾਰੀ ਸਾਡੀ ਆ। ਬਾਕੀ ਭਰਾ ਨੂੰ ਫੋਲੋ ਜ਼ਰੂਰ ਕਰ ਲਿਓ।